Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਥਾਣਾ ਸਦਰ ਦੇ ਤੇ ਧੌਣ ਦੇ ਪਿੰਡ ਪੁਰੇਵਾਲ ਅਰਾਈਆਂ ਵਿਖੇ ਇੱਕ ਮੈਡੀਕਲ ਸਟੋਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ 5000 ਦੇ ਕਰੀਬ ਨਕਦੀ ਅਤੇ ਹਜ਼ਾਰਾਂ ਰੁਪਏ ਦੀਆਂ ਦਵਾਈਆਂ ਚੋਰੀ ਕਰਕੇ ਲੈ ਗਏ। ਦੁਕਾਨ ਦੇ ਮਾਲਕ ਸਿਕੰਦਰਪਾਲ ਸਿੰਘ ਨੇ ਦੱਸਿਆ ਕਿ ਉਹ ਕਮਾਲਪੁਰ ਅਫਗਾਨਾ ਵਿੱਚ ਰਹਿੰਦਾ ਹੈ ਅਤੇ ਪੂਰੇਵਾਲ ਅਰਾਈਆਂ ਵਿਖੇ ਪਾਲ ਮੈਡੀਕਲ ਸਟੋਰ ਦੇ ਨਾਂ ਤੇ ਮੈਡੀਕਲ ਸਟੋਰ ਚਲਾਉਂਦਾ ਹੈ। ਸਵੇਰੇ ਉਸ ਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਅਤੇ ਜਦੋਂ ਦੁਕਾਨ ਤੇ ਆਇਆ ਤਾਂ ਦੇਖਿਆ ਕਿ ਚੋਰ ਗੱਲੇ ਵਿੱਚ ਪਈ 5000 ਰੁਪਏ ਦੇ ਕਰੀਬ ਨਕਦੀ ਅਤੇ 15 ਤੋਂ 16 ਹਜ਼ਾਰ ਰੁਪਏ ਮੁੱਲ ਦੀ ਦਵਾਈਆਂ ਵੀ ਚੋਰੀ ਕਰਕੇ ਲੈ ਗਏ ਹਨ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਸਿਕੰਦਰਪਾਲ ਸਿੰਘ ਜੀ, ਪਿੰਡ ਮੇਰਾ ਕਮਾਲਪੁਰ ਅਫਗਾਨਾ ਜੀ, ਜੋ ਮੈਡੀਕਲ ਸਟੋਰ ਹੈ ਪੂਰੋਵਾਲ ਅਰਾਈਆਂ ਦੇ ਵਿੱਚ ਹੈ। ਮੈਂ ਰਾਤ 8 ਵਜੇ ਦੁਕਾਨ ਬੰਦ ਕਰਕੇ ਗਿਆ ਤੇ ਮਨੇਰੇ ਮੈਨੂੰ 5 ਵਜੇ ਫੋਨ ਆਇਆ ਕਿ ਤੁਹਾਡੀ ਦੁਕਾਨ 'ਚ ਚੋਰੀ ਹੋ ਗਈ। ਤੇ ਮੈਨੂੰ ਪਿੰਡੋਂ ਕਿਸੇ ਵੀਰ ਭਰਾ ਨੇ ਫੋਨ ਕੀਤਾ ਸੀ ਕਿ ਦੁਕਾਨ ਤੇ ਚੋਰੀ ਹੋ ਗਈ ਆ, ਸ਼ਟਰ ਚੁੱਕਿਆ ਗਿਆ ਵਾ, ਤੁਸੀਂ ਛੇਤੀ ਇੱਥੇ ਪੁੱਜੋ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਭਾਜੀ ਗੱਲੇ ਦੇ ਵਿੱਚ 5000 ਰੁਪਈਆ ਸੀ, ਬਾਕੀ ਟੋਟਲ ਮਿਲਾ ਕੇ ਦਵਾਈਆਂ ਦਵਾਈਆਂ ਜਿੰਨੀਆਂ ਵੀ ਉਹਨਾਂ ਨੇ ਚੋਰੀ ਕੀਤੀਆਂ, 20,000 ਦਾ ਨੁਕਸਾਨ ਹੋ ਗਿਆ।